ਕੌਮਾਂਤਰੀ ਹਲਵਾਰਾ ਏਅਰਪੋਰਟ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ। ਪਿੰਡ ਐਤੀਆਣਾ ਦੇ 166 ਏਕੜ ਜ਼ਮੀਨ ਮਾਲਕਾਂ ਨੇ ਏਅਰਪੋਰਟ ਦਾ ਨਾਂ ਪਿੰਡ ਐਤੀਆਣਾ ਨਾਲ ਜੋੜਨ ਤੇ ਇੱਕ ਪਰਿਵਾਰ ਨੂੰ ਮੁਆਵਜ਼ਾ ਨਾ ਮਿਲਣ ਦੇ ਰੋਸ ਵਜੋਂ ਪਿੰਡ ਐਤੀਆਣਾ ਵਾਸੀਆਂ ਨੇ ਕੈਂਡਲ ਮਾਰਚ ਕੱਢ ਕੇ ਰੋਸ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਤੇ ਨਾਅਰੇ ਵੀ ਲਗਾਏ ਗਏ। ਪਿੰਡ ਦੇ ਗੁਰੂ ਘਰ ਅੱਗੇ ਪਹੁੰਚ ਕੇ ਇਹ ਰੋਸ ਮਾਰਚ ਸਮਾਪਤ ਹੋਇਆ। ਇਸ ਕੈਂਡਲ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਮਰਦਾਂ, ਔਰਤਾਂ, ਨੌਜਵਾਨਾਂ ਤੇ ਬੱਚਿਆਂ ਨੇ ਭਾਰੀ ਉਤਸ਼ਾਹ ਨਾਲ ਭਾਗ ਲਿਆ। ਇਸ ਮੌਕੇ ਤੇ ਸਰਪੰਚ ਲਖਵੀਰ ਸਿੰਘ ਤੇ ਸਾਬਕਾ ਸਰਪੰਚ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਭਾਰਤੀ ਹਵਾਈ ਫੌਜ ਅੱਡਾ ਹਲਵਾਰਾ ਨਜ਼ਦੀਕ ਨਵੇਂ ਬਣ ਰਹੇ ਕੌਮਾਂਤਰੀ ਹਵਾਈ ਅੱਡੇ ਦੇ ਲਈ ਉਹਨਾਂ ਦੇ ਪਿੰਡ ਦੀ ਜ਼ਮੀਨ ਕੌਡੀਆਂ ਦੇ ਭਾਅ ਵਿੱਚ ਅਕਵਾਇਰ ਕੀਤੀ ਗਈ ਸੀ, ਪਰ ਉਸ ਅਕਵਾਇਰ ਕੀਤੀ ਗਈ ਜ਼ਮੀਨ ਵਿੱਚੋਂ ਇੱਕ ਕਿਸਾਨ ਮਹਿੰਦਰ ਸਿੰਘ ਦੀ ਮੋਟਰ ਦਾ ਅਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ। ਉਹਨਾਂ ਨਿਰਮਾਣ ਅਧੀਨ ਕੌਮਾਂਤਰੀ ਹਵਾਈ ਅੱਡਾ ਦੇ ਨਾਂ ਤੇ ਉਹਨਾਂ ਦੇ ਪਿੰਡ ਦਾ ਨਾਂ ਜੋੜਨ ਦੀ ਵੀ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਜੀ ਲਖਵੀਰ ਸਿੰਘ ਸਰਪੰਚ ਪਿੰਡ ਐਤੀਆਣਾ ਜੀ।
ਹਾਂ ਸਰਪੰਚ ਸਾਹਿਬ, ਕੀ ਮਸਲਾ ਅੱਜ?
ਇਹ ਮਸਲਾ ਜੀ ਤਕਰੀਬਨ 4.5 ਸਾਲ ਤੋਂ ਚੱਲ ਰਿਹਾ। ਸਾਡੇ ਜੋ ਅੰਤਰਰਾਸ਼ਟਰੀ ਏਅਰਪੋਰਟ ਵਿੱਚ ਜ਼ਮੀਨ ਅਕਵਾਇਰ ਹੋਈ ਹੈ ਐਤੀਆਣੇ ਦੀ, ਆਪਣੀ ਹਲਵਾਰਾ ਅੰਤਰਰਾਸ਼ਟਰੀ ਏਅਰਪੋਰਟ ਦੇ ਵਿੱਚ, ਉਹਦੇ ਵਿੱਚ ਅਸੀਂ ਜਦੋਂ ਤੋਂ ਇਹ ਚੀਜ਼ ਅਵਾਰਡ ਹੋਇਆ ਤਾਂ ਉਸ ਟਾਈਮ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਸਾਡੀ ਜ਼ਮੀਨ ਐਤੀਆਣੇ ਦੀ 161 ਏਕੜ ਆਈ ਆ। ਉਦੋਂ ਪਹਿਲਾਂ ਵੀ ਕਾਫੀ ਜ਼ਮੀਨ ਆ ਚੁੱਕੀ ਆ, ਵੀ ਜੋ ਟਰਮੀਨਲ ਬਣ ਰਿਹਾ ਉਹ ਐਤੀਆਣੇ 'ਚ ਬਣ ਰਿਹਾ ਤੇ ਟਰਮੀਨਲ ਦਾ ਨਾਂ ਐਤੀਆਣਾ ਨਾਲ ਜੋੜਿਆ ਜਾਵੇ। ਤੇ ਪਰ ਕੁਝ ਸਾਡੀਆਂ ਹੋਰ ਵੀ ਮੰਗਾਂ ਨੇ ਇਹਦੇ ਨਾਲ ਸੰਬੰਧਿਤ, ਜਿਵੇਂ ਇੱਕ ਕਿਸਾਨ ਦੀ ਹਜੇ ਤੱਕ ਮੋਟਰ ਦਾ ਮੁਆਵਜ਼ਾ ਨਹੀਂ ਮਿਲਿਆ। ਇਸ ਤੋਂ ਇਲਾਵਾ ਪੰਚਾਇਤ ਨੇ ਜੋ ਰਸਤਾ ਖਰੀਦਿਆ ਉਹ ਹਜੇ ਤੱਕ ਪੰਚਾਇਤ ਦੇ ਨਾਂ ਨਹੀਂ ਹੋਇਆ। ਇਹਨਾਂ ਮੰਗਾਂ ਕਰਕੇ ਅਸੀਂ ਅੱਜ ਕੈਂਡਲ ਮਾਰਚ ਕੀਤਾ ਤਾਂ ਕਿ ਸਰਕਾਰ ਨੂੰ ਜਗਾਇਆ ਜਾ ਸਕੇ।
ਤੁਹਾਡਾ ਇਸ ਸੰਬੰਧ ਚ ਅਧਿਕਾਰੀਆਂ ਤੱਕ ਜਾਂ ਹੋਰ ਸਰਕਾਰ ਦਰਬਾਰ ਤੱਕ ਪਹੁੰਚ ਕੀਤੀ ਗਈ ਹੈ?
ਅਸੀਂ ਸਰਕਾਰ ਦੁਆਰ ਤੱਕ ਜੀ ਐਮਪੀ, ਐਮਐਲਏ, ਤਕਰੀਬਨ ਤਕਰੀਬਨ ਐਸਡੀਐਮ, ਜਾਣੀ ਹਰ ਸਿਆਸੀ ਤੇ ਜੋ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਨੂੰ ਮਿਲੇ ਆ, ਪਰ ਹਜੇ ਤੱਕ ਕਿਸੇ ਪਾਸੋਂ ਸਾਨੂੰ ਖੈਰ ਨਹੀਂ ਪਈ। ਅਸੀਂ ਹੁਣ ਥੋੜੇ ਦਿਨਾਂ ਉਹਦੇ ਡੀਸੀ ਮੈਡਮ ਨੂੰ ਮਿਲਣ ਗਏ ਸੀ, ਪਰ ਉਹ ਸਾਨੂੰ ਨਹੀਂ ਮਿਲੇ। ਅਸੀਂ ਦੁਬਾਰਾ ਵੀ ਉਹਨਾਂ ਨੂੰ ਹੁਣ ਮਿਲਾਂਗੇ। ਸਾਡੀ ਮੁੱਖ ਤਾਂ ਇਹੀ ਮੰਗ ਆ ਵੀ ਇੱਕ ਤਾਂ ਇਹਦਾ ਨਾਲ ਅੰਤਰਰਾਸ਼ਟਰੀ ਏਅਰਪੋਰਟ ਦਾ ਨਾਂ ਜਿਹੜਾ ਜ਼ਰੂਰ ਐਤੀਆਣਾ ਜੋੜਿਆ ਜਾਵੇ, ਕਿਉਂ ਐਤੀਆਣਾ ਦੇ ਵਿੱਚ ਕਿਸੇ ਹੋਰ ਪਿੰਡ ਦਾ ਨਾਂ ਅਸੀਂ ਚੱਲਣ ਨਹੀਂ ਦੇਵਾਂਗੇ। ਅਸੀਂ ਜਿੱਥੇ ਤੱਕ ਵੀ ਮਰਜ਼ੀ ਜਾਈਏ, ਭੁੱਖ ਹੜਤਾਲ ਕਰੀਏ, ਮਰਨ ਵਰਤ ਰੱਖੀਏ, ਅਸੀਂ ਜੋ ਐਤੀਆਣਾ ਹੈ ਟਰਮੀਨਲ ਦਾ ਨਾਂ ਐਤੀਆਣਾ ਹੀ ਜੋੜਿਆ ਜਾਵੇ। ਸਾਡੀ ਇਹ ਸਾਰੇ ਪਿੰਡ ਦੀ ਪੂਰੇ ਜ਼ੋਰ ਮੰਗ ਆ ਜੀ।
ਹਾਂ, ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਬਾਈ ਜੀ ਇੰਦਰਜੀਤ ਸਿੰਘ ਸਿੱਧੂ, ਸਨ ਆਫ ਸ੍ਰੀ ਸਾਧੂ ਸਿੰਘ ਸਿੱਧੂ, ਵਾਸੀ ਐਤੀਆਣਾ।
ਅੱਛਾ, ਕੀ ਮਸਲਾ ਜਿਹੜਾ ਇਹ ਆਪਣਾ ਬੱਚਾ ਪ੍ਰੋਟੈਸਟ ਕੀਤਾ ਗਿਆ?
ਪ੍ਰੋਟੈਸਟ ਬਾਈ ਜੀ ਮਤਲਬ ਕਿ ਸਾਡਾ ਇਹ ਆ ਵੀ ਮਤਲਬ ਕਿ ਸਾਡੇ ਸਿੱਧੂ ਪਰਿਵਾਰ ਦੀ ਜਿਹੜੀ ਹੈ ਮਤਲਬ ਤਕਰੀਬਨ 26 ਏਕੜ ਕਰੀਬ ਪੈਲੀ ਆਈ ਆ। ਉਹਦੇ ਵਿੱਚ ਜਿਹਦੇ ਵਿੱਚ ਚਾਰ ਮੋਟਰਾਂ ਸੀਗੀਆਂ ਸਾਡੀਆਂ, ਤਿੰਨ ਮੋਟਰਾਂ ਦੀ ਪੇਮੈਂਟ ਮਿਲ ਚੁੱਕੀ ਹੈ, ਇੱਕ ਮੋਟਰ ਦੀ ਪੇਮੈਂਟ ਹਜੇ ਤੱਕ ਨਹੀਂ ਮਿਲੀ ਹੈਗੀ।
ਕਿੰਨਾ ਚਿਰ ਹੋ ਗਿਆ?
4 ਸਾਲ ਤੋਂ ਉੱਪਰ ਹੋ ਗਏ ਜੀ।
ਅੱਛਾ, ਤੁਸੀਂ ਇਹਦੇ ਖਾਤਰ ਕੋਈ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ?
ਸਾਰਾ ਕੁਝ ਕੀਤਾ ਜੀ। ਮਤਲਬ ਕਿ ਸਾਨੂੰ ਪਹਿਲਾਂ ਤਾਂ ਕਹਿੰਦੇ ਸੀ ਵੀ ਤੀਜੇ ਦਿਨ ਨੂੰ ਮਤਲਬ ਕਿ ਚੈੱਕ ਲੈ ਜਿਓ। ਪਹਿਲਾਂ ਤਾਂ ਅਸੀਂ 1 ਸਾਲ ਦੇ ਕਰੀਬ ਇਹਦਾ ਮੋਟਰ ਦਾ ਮਤਲਬ ਕਿ ਕੋਈ ਸਮਾਨ ਨਹੀਂ ਜਮ੍ਹਾਂ ਕਰਵਾਇਆ ਸੀਗਾ। ਫਿਰ 2 ਸਾਲ ਦੇ ਕਰੀਬ ਹੋ ਗਏ, ਹੁਣ ਸਾਡਾ ਮੋਟਰ ਦਾ ਸਮਾਨ ਵੀ ਜਮ੍ਹਾਂ ਕਰਵਾਏ ਨੇ। ਮੋਟਰ ਦਾ ਸਮਾਨ ਇਹਨਾਂ ਨੇ ਜਮ੍ਹਾਂ ਕਰਵਾ ਲਿਆ, ਪਰ ਉਸ ਤੋਂ ਬਾਅਦ ਪੇਮੈਂਟ ਨਹੀਂ ਦਿੱਤੀ, ਉਹਦੀ ਟਾਲਮ ਟੋਲ ਨੀਤੀ ਅਪਣਾ ਰਹੇ ਆ।
ਤਾਂ ਤੁਹਾਡਾ ਕੀ ਅਗਲਾ ਕਦਮ ਹੋਊਗਾ?
ਅਗਲਾ ਸਟੈਪ ਇਹੀ ਹੈ ਜੀ, ਮਤਲਬ ਕਿ ਪਹਿਲਾਂ ਅਸੀਂ ਐਮਐਲਏ, ਐਮਪੀ ਨੂੰ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਆ ਤੇ ਐਸਡੀਐਮ ਸਾਹਿਬ ਨੂੰ ਤੇ ਮਤਲਬ ਕਿ ਡੀਸੀ ਸਾਹਿਬ ਨੂੰ ਵੀ ਹੁਣ ਮੰਗ ਪੱਤਰ ਦਿੱਤਾ ਆ। ਪਿਛਲੇ ਹਫਤਾ 10 ਦਿਨ ਹੋ ਗਏ, ਉਸ ਦਿਨ ਵੀ ਐਸਡੀਐਮ ਡੀਸੀ ਮੈਡਮ ਨੂੰ ਮਿਲਣ ਗਏ ਆ। ਅਸੀਂ ਸਾਰੀ ਦਿਹਾੜੀ ਬੈਠੇ ਰਹੇ, ਡੀਸੀ ਮੈਡਮ ਸਾਨੂੰ ਮਤਲਬ ਕਿ ਮਿਲੇ ਨਹੀਂ ਹੈਗੇ। ਹੁਣ ਦੇਖਦੇ ਹਾਂ ਅਗਲਾ ਪ੍ਰੋਗਰਾਮ ਅਸੀਂ ਉਲੀਕਾਂਗੇ ਵੀ ਕੀ ਕਰ ਰਹੇ ਆ, ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ।